ਜੇ ਪਲਸ ਪੋਲੀਓ ਦੀ ਜਿਹੜੇ ਅਵੇਅਰਨੈਸ ਵਾਸਤੇ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਰੈਲੀ ਨੂੰ ਅੱਜ ਰਵਾਨਾ ਕੀਤਾ ਗਿਆ, ਕੀ ਕਹੋਗੇ ਸਰ ਇਸ ਬਾਰੇ ਜੀ?
ਜੀ, ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਅਪੀਲ ਕਰਦਾ ਹਾਂ ਕਿ ਸਰਕਾਰ ਵੱਲੋਂ ਇੱਕ ਪੋਲੀਓ ਤੋਂ ਬਚਾਅ ਲਈ ਪਲਸ ਪੋਲੀਓ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, 12, 13 ਤੇ 14, 3 ਦਿਨ ਦਾ ਇਹ ਪ੍ਰੋਗਰਾਮ ਆ। 12 ਤਰੀਕ ਨੂੰ ਐਤਵਾਰ ਸਾਡੀਆਂ ਟੀਮਾਂ ਜਿਹੜੀਆਂ ਹੈ, ਉਹ ਜਿਹੜੀਆਂ ਫਿਕਸਡ ਬੂਥ ਆ, ਉੱਥੇ ਬੱਚਿਆਂ ਨੂੰ, ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਉਣਗੀਆਂ ਤੇ 13, 14 ਨੂੰ ਹਾਊਸ ਟੂ ਹਾਊਸ ਜਾਂਦੇ ਆ, ਹਰ ਘਰਾਂ ਦੇ ਵਿੱਚ ਜਾ ਕੇ ਤੇ ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਈਆਂ ਜਾਂਦੀਆਂ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਆਲਰੇਡੀ ਹੀ ਜਿਹੜਾ ਸਾਡਾ ਦੇਸ਼ ਆ, ਉਹ ਪੋਲੀਓ ਮੁਕਤ ਹੋ ਚੁੱਕਾ। 2011 ਚ ਲਾਸਟ ਪੋਲੀਓ ਦਾ ਕੇਸ ਹੋਇਆ ਸੀਗਾ ਐਂਡ 2014 ਚ ਉਸ ਤੋਂ 3 ਸਾਲ ਬਾਅਦ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਭਾਰਤ ਨੂੰ ਪੋਲੀਓ ਮੁਕਤ ਕਰਾਰ ਦਿੱਤਾ ਗਿਆ। ਲੇਕਿਨ ਫਿਰ ਵੀ ਥੋੜ੍ਹਾ ਬਹੁਤ ਜਿਹੜਾ ਖਤਰਾ ਹੈ, ਸਾਡੇ ਜਿਹੜੇ ਗੁਆਂਢੀ ਦੇਸ਼ ਨੇ, ਜਿਵੇਂ ਪਾਕਿਸਤਾਨ ਤੇ ਅਫਗਾਨਿਸਤਾਨ, ਉੱਥੇ ਪੋਲੀਓ ਦੇ ਕੁਝ ਕੇਸ ਹੈ ਜਿਹੜੇ ਉਹ ਪਾਏ ਜਾਂਦੇ ਆ ਤੇ ਆਪਣਾ ਜ਼ਿਲ੍ਹਾ ਜਿਹੜਾ ਬਾਰਡਰ ਡਿਸਟ੍ਰਿਕਟ ਆ ਐਂਡ ਕੁਛ ਨਾ ਕੁਛ ਆਵਾਜਾਈ ਵੀ ਆ, ਐਂਡ ਉਹਦੇ ਲਈ ਇਹ ਵਿਸ਼ੇਸ਼ ਮੁਹਿੰਮ ਜਿਹੜੀ ਆ ਚਲਾਈ ਜਾਂਦੀ ਆ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਰਿਸਕ ਅਸੀਂ ਲੈਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਸੋ 12, 13, 14 ਨੂੰ ਜਿਹੜੀ ਮੁਹਿੰਮ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ 'ਚ ਸਾਡਾ ਸਾਥ ਦੇਣ। ਉਹਦੇ 'ਚ ਮੇਰੇ ਨਾਲ ਇੱਥੇ ਡਾਕਟਰ ਇਸ਼ਿਤਾ ਨੇ, ਜਿਹੜੇ WHO representative ਨੇ, ਡਾਕਟਰ ਭਾਰਤੀ ਧਵਨ, ਜ਼ਿਲ੍ਹਾ ਟੀਕਾਕਰਨ ਅਫਸਰ, ਡਾਕਟਰ ਆਪਣੇ ਹੋਰ ਸਾਡੇ ਸਟਾਫ ਮੈਂਬਰ ਅਮਰਦੀਪ ਜੀ, ਮਾਸ ਮੀਡੀਆ ਅਫਸਰ, ਉਹ ਮੌਜੂਦ ਨੇ। ਐਂਡ ਮੈਨੂੰ ਮੇਰੇ ਸਟਾਫ ਨੇ ਦੱਸਿਆ ਵੀ ਟੋਟਲ ਜਿਹੜੀ ਲਗਭਗ 27,87,000 ਦੇ ਆਸ-ਪਾਸ ਆਬਾਦੀ ਆ, ਜਿਹਦੇ 'ਚ 5,49,000 ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਤੇ 2,97,250 ਬੱਚੇ, 2,97,250 ਬੱਚੇ, ਸਾਰਾ ਹੋਮਵਰਕ ਸਾਡੀਆਂ ਟੀਮਾਂ ਵੱਲੋਂ ਇੱਕ ਮਾਈਕਰੋ ਪਲਾਨ ਬਣਿਆ ਹੁੰਦਾ ਹੈ, ਉਹਦੇ ਤਹਿਤ ਇਹ ਸਾਰਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਹੈ। ਤੇ ਸਾਡੀਆਂ ਜਿਹੜੀਆਂ ਟੋਟਲ 1400 ਦੇ ਆਸ-ਪਾਸ ਟੀਮਾਂ ਨੇ, ਸਾਡੇ ਸੁਪਰਵਾਈਜ਼ਰ ਨੇ ਜਿਹੜੇ ਆਲਮੋਸਟ 290, 95, 300 ਦੇ ਆਸ-ਪਾਸ ਸੁਪਰਵਾਈਜ਼ਰ ਨੇ। ਉਹਦੇ ਸੁਪਰਵਾਈਜ਼ਰ ਸਾਡੇ ਸਾਰੇ ਮੈਡੀਕਲ ਅਫੀਸਰ, NHV ਜਾਂ ਹੋਰ ਸਿਹਤ ਵਿਭਾਗ ਦਾ ਸਟਾਫ ਆ, ਉਹ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ। ਦੇਖੋ, ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਕੰਮ ਆ, ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਅਧੂਰਾ ਹੈ। ਸਿਰਫ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਗੀ ਵੀ ਸਾਰੇ ਕੰਮ ਕੀਤੇ ਜਾਣ। ਨਾਲ ਦੇ ਨਾਲ ਲੋਕਾਂ ਦੀ ਪਾਰਟਿਸਪੇਸ਼ਨ ਵੀ, ਇਹ ਪੇਰੈਂਟਸ ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਉਹ 0 ਤੋਂ 5 ਸਾਲ ਦਾ ਬੱਚਾ ਏ ਤੇ ਉਹਨੂੰ ਮਤਲਬ ਚਾਹੇ ਉਹ ਬੱਚਾ ਬਿਮਾਰ ਆ, ਚਾਹੇ ਹਸਪੀਟਲਾਈਜ਼ਡ ਆ, ਚਾਹੇ ਕੋਈ ਵੀ ਪ੍ਰੋਬਲਮ ਆ, ਹਰ ਤਰ੍ਹਾਂ ਦੇ ਬੱਚੇ ਨੂੰ ਵੀ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਆ ਵੀ ਉਹ ਆਪਣੇ ਬੱਚਿਆਂ ਦੀ ਅੱਛੀ ਸਿਹਤ, ਅੱਛੇ ਭਵਿੱਖ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪੋਲੀਓ ਬੂੰਦਾਂ ਪਿਲਾਉਣ। ਜਿਹੜੇ ਫਿਕਸਡ ਬੂਥ ਨੇ, ਕੋਸ਼ਿਸ਼ ਕਰਨ ਵੀ ਉੱਥੇ ਲਿਆਉਣ, ਐਂਡ ਨਹੀਂ ਤੇ ਘਰ ਘਰ ਜਾ ਕੇ, ਸਾਡੇ ਕੋਲ ਸਾਰੇ ਬੱਚੇ ਰਜਿਸਟਰਡ ਨੇ, ਸਾਡੀਆਂ ਟੀਮਾਂ ਘਰ ਘਰ ਜਾਣਗੀਆਂ, ਪੂਰਾ ਸਹਿਯੋਗ ਦੇਣ। ਅਗਰ ਫਿਰ ਵੀ ਅਗਰ 3 ਦਿਨਾਂ ਦੇ ਵਿੱਚ ਕੋਈ ਬੱਚਾ ਰਹਿ ਜਾਂਦਾ ਹੈ, ਕੋਈ ਬਾਹਰ ਅੰਦਰ ਗਿਆ ਹੁੰਦਾ, ਕੋਈ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਜਾਂ ਕਿਸੇ ਵੀ ਹੋਰ ਜਗ੍ਹਾ ਤੇ ਗਿਆ ਹੈ, ਤੇ ਉਹ ਵੀ ਸਾਡੀ ਟੀਮ 1-2 ਦਿਨ ਜਿਹੜੀ ਉਸ ਤੋਂ ਬਾਅਦ ਆ ਉਹ ਵੀ ਜਾ ਕੇ ਕਵਰ ਕਰੇਗੀ। ਐਂਡ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਇਲਾਕਾ ਨਿਵਾਸੀ ਨੇ, ਸਾਰੇ ਪੇਰੈਂਟਸ ਨੇ, ਸਾਰੀ ਜਨਤਾ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਇੱਕ ਬੱਚੇ ਹੀ ਭਵਿੱਖ ਨੇ। ਦੇਖੋ, ਗਾਣਾ ਵੀ ਵੱਜ ਰਿਹਾ ਵੀ ਬੱਚੇ ਮਨ ਕੇ ਸੱਚੇ, ਸਾਰੇ ਜੱਗ ਕੀ ਆਂਖ ਕੇ ਤਾਰੇ। ਤੇ ਦੇਖੋ, ਬੱਚਾ ਬਿਮਾਰ ਹੋਵੇ, ਮਾਂ ਪਿਓ ਨੂੰ ਕੁਝ ਨਹੀਂ ਅੱਛਾ ਲੱਗਦਾ, and keeping that thing in mind, ਇਹ ਸਾਡੀ ਇੱਕ ਨੈਤਿਕ ਤੇ ਸਮਾਜਿਕ ਜ਼ਿੰਮੇਵਾਰੀ ਆ ਵੀ ਅਸੀਂ ਇਹ ਮੁਹਿੰਮ ਨੂੰ ਸਫਲ ਬਣਾਈਏ ਤਾਂ ਕਿ ਜਿਹੜੇ ਬੱਚੇ ਦੇਸ਼ ਦਾ ਭਵਿੱਖ ਨੇ ਉਹ ਤੰਦਰੁਸਤ ਰਹਿਣ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਰੂਰਲ ਏਰੀਆਜ਼ ਦੇ ਵਿੱਚ ਵੀ ਐਂਡ ਟੂ ਐਂਡ ਮਤਲਬ ਜਿਹੜਾ ਕਵਰੇਜ ਹੈ ਸਾਰੀ ਕਵਰ ਕੀਤਾ ਜਾਏਗਾ?
ਬਿਲਕੁਲ, 100% ਰੂਰਲ ਏਰੀਆ, ਰਿਮੋਟੈਸਟ ਏਰੀਆ, ਉੱਥੋਂ ਤੱਕ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਉੱਥੇ ਵੀ ਸਾਡੀਆਂ ਟੀਮਾਂ ਪਹੁੰਚਣਗੀਆਂ। ਈਵਨ ਅਜੇ ਆਪਣਾ ਤਾਂ ਜਿਹੜਾ ਜ਼ਿਲ੍ਹਾ ਹੈ ਜਾਂ ਆਪਣਾ ਸਟੇਟ ਹੈ ਪੰਜਾਬ, ਥਿੰਗਸ ਆਰ ਅਪਰੋਚੇਬਲ ਵੀ ਕੋਈ ਇਹੋ ਜਿਹਾ। ਐਂਡ ਤੁਸੀਂ ਦੇਖੋ, ਟੀਵੀ ਤੇ ਆਂਦਾ ਵੀ ਆ ਵੀ ਈਵਨ ਰਿਮੋਟੈਸਟ ਏਰੀਆ, ਜਿਵੇਂ ਪਹਾੜੀ ਇਲਾਕਾ ਜਿੱਥੇ ਕਿ ਪਹੁੰਚਣਾ ਮੁਸ਼ਕਲ ਹੈ, ਉੱਥੇ ਵੀ ਸਿਹਤ ਵਿਭਾਗ ਦੇ ਕਰਮਚਾਰੀ ਜਾ ਰਹੇ ਆ, and hats off to such people. ਸਾਰੇ ਸਿਹਤ ਵਿਭਾਗ ਮਤਲਬ ਸਾਰੇ ਦੇਸ਼ 'ਚ ਇੰਨੀ ਮਿਹਨਤ ਕਰ ਰਹੇ ਆ ਵੀ ਘਰ ਘਰ ਜਾ ਕੇ ਜਿੱਥੇ ਅਸੰਭਵ, ਬਹੁਤ ਮੁਸ਼ਕਲ ਹੈ ਪਹੁੰਚਣਾ, ਉੱਥੇ ਵੀ ਪਹੁੰਚ ਰਹੇ ਆ। ਐਂਡ ਸਾਡਾ ਤਾਂ ਏਰੀਆ ਮਤਲਬ ਵੀ ਆਰ ਬਲੈਸਡ ਵੀ ਈਜ਼ੀਲੀ ਅਪਰੋਚੇਬਲ ਆ। ਕੋਈ ਜਿਵੇਂ ਭੱਠੇ ਆ ਜਾਂ ਕੋਈ ਮਾਈਗ੍ਰੇਟਰੀ ਪਾਪੂਲੇਸ਼ਨ ਆ, ਕੋਈ ਝੁੱਗੀਆਂ ਝੌਂਪੜੀਆਂ ਹੈ ਐਂਡ ਹੋਰ ਕੋਈ ਬਾਹਰ ਡੇਰੇ ਆ, ਕੋਈ ਬੈਠਕਾਂ ਹੈ, ਉੱਥੇ ਸਾਡੀਆਂ ਟੀਮਾਂ ਜਾਣਗੀਆਂ ਪ੍ਰੋਪਰ। ਐਕਚੁਅਲੀ ਇਹ ਪ੍ਰੋਗਰਾਮ ਪਿਛਲੇ ਮਹੀਨੇ ਤੋਂ ਚੱਲਦਾ ਆ ਰਿਹਾ। ਇੱਕ ਮਾਈਕਰੋ ਪਲਾਨ ਬਣਦੀ ਆ, ਬੱਚਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਆ, ਉਹਨਾਂ ਦੀ ਗਿਣਤੀ ਹੁੰਦੀ ਆ, WHO ਦੀਆਂ ਟੀਮਾਂ ਕੰਮ ਕਰ ਰਹੀਆਂ, ਸਾਡੇ ਵਰਕਰ ਕੰਮ ਕਰ ਰਹੇ ਆ। ਜਿਹੜਾ ਕਿ ਫਿਗਰ ਆ, ਇਹ ਬਿਲਕੁਲ ਐਕਚੁਅਲ ਫਿਗਰ ਜਨਰੇਟ ਹੋਈ ਹੋਈ ਆ। ਮਤਲਬ ਕੱਲੇ ਕੱਲੇ ਸਾਡੀ ANM, ਆਸ਼ਾ ਵਰਕਰ, LHV, ਹੋਰ ਵਰਕਰ, ਸਿਹਤ ਵਿਭਾਗ ਦੇ ਕਰਮਚਾਰੀ ਸਾਰੇ ਲੱਗੇ ਹੁੰਦੇ ਆ। ਉਹਨਾਂ ਨੇ ਇੱਕ ਪ੍ਰੋਪਰ ਪਲੈਨਿੰਗ ਕੀਤੀ ਹੋਈ ਆ and it is going to be a great success. ਮੈਨੂੰ ਆਪਣੇ ਫਖਰ ਹੈ ਮੁਲਾਜ਼ਮਾਂ ਤੇ ਜਿਹੜਾ ਪੂਰੀ ਮਿਹਨਤ ਤੇ ਤਨ ਲਗਨ ਨਾਲ ਕੰਮ ਕਰਨਗੇ। Thank you.